ਸਿੱਖ ਧਰਮ ਦੇ ਵਿੱਚ ਮੀਰੀ ਤੇ ਪੀਰੀ ਦਾ ਸਿਧਾਂਤ ਹੈ। ਸਾਨੂੰ ਧਰਮ ਦੇ ਨਾਲ ਨਾਲ ਸਿਆਸਤ ਤੇ ਰਾਜਨੀਤੀ ਦੇ ਵਿੱਚ ਮੋਹਰੀ ਰਹਿਣ ਦੀ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ। ਛੇਵੀਂ ਪਾਤਸ਼ਾਹੀ ਨੇ ਜੋ ਸਾਨੂੰ ਮੀਰੀ ਦੇ ਪੀਰੀ ਦਾ ਸਿਧਾਂਤ ਦਿੱਤਾ, ਦਸਮ ਪਿਤਾ ਨੇ ਉਹਦੇ ਤੇ ਚੱਲਦਿਆਂ ਸਾਨੂੰ ਸਿਆਸਤ ਤੇ ਰਾਜ ਭਾਗ ਕਰਨਾ ਸਿਖਾਇਆ। ਦਸਮ ਪਿਤਾ ਨੇ ਕਿਹਾ ਕਿ ਸਿੱਖ ਦੇ ਰਾਜ ਵਿੱਚ ਕੋਈ ਜ਼ੁਲਮ ਨਹੀਂ ਹੋਊਗਾ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਜਾਊਗੀ। holamohalla ਹੈ anandpur sahib, ਸਿਆਸਤ ਦੀ ਚਰਚਾ ਹੋਣੀ ਤਾਂ ਨਹੀਂ ਚਾਹੀਦੀ, ਪਰ ਮੁਲਕ ਦੇ ਵਿੱਚ ਸਿਆਸਤ 'ਚ ਬਦਲਾਅ ਦੀ ਗੱਲ ਹੋ ਰਹੀ ਹੈ ਜਾਂ ਫਿਰ ਦੁਬਾਰਾ ਉਹੀ ਰਾਜ ਭਾਗ, ਉਹੀ ਸੱਤਾ ਰਹੂਗੀ। ਚਰਚਾ ਕਰਦੇ ਹਾਂ, ਬਜ਼ੁਰਗ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਲੱਗਦਾ ਤੁਹਾਨੂੰ, ਜਿਹੋ ਜਿਹਾ ਰਾਜ ਗੁਰੂ ਸਾਹਿਬ ਨੇ ਕਿਹਾ ਸੀ ਮੁਲਕ 'ਚ ਉਹੋ ਜਿਹਾ ਰਾਜ ਹੈਗਾ ਆਪਣੇ?
ਸਤਿ ਸ੍ਰੀ ਅਕਾਲ ਜੀ। ਅਜੇ ਤੇ ਨਹੀਂ ਜਾਪਦਾ। ਉਦੋਂ ਜਾਪ ਸੁਣਿਆ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਵੀ ਬਹੁਤ ਚੰਗਾ ਰਾਜ ਸੀਗਾ।
ਹੂੰ ਹੂੰ
ਹੁਣ ਤੇ ਵੇਖੋ ਅੱਗੋਂ ਮਾਲਕ ਕੀ ਕਰਦਾ।
ਵੋਟਾਂ ਆ ਗਈਆਂ, ਕਿਸੇ ਵੀ ਪਾਰਟੀ ਨੂੰ ਤੁਸੀਂ ਸੰਬੰਧ ਰੱਖਦੇ ਹੋ ਮੈਂ ਉਹ ਨਹੀਂ ਪੁੱਛਣਾ, ਪਰ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਵੋਟ ਪੰਜਾਬ ਦੇ ਲੋਕ ਨੇ, ਸਿੱਖ ਨੇ ਜਿਹੜੇ ਵੋਟ ਪਾਉਂਦੇ ਆ, ਕੀ ਸੋਚਣਾ ਚਾਹੀਦਾ ਉਹਨਾਂ ਨੂੰ?
ਉਹਨਾਂ ਨੂੰ ਤੇ ਇਹੋ ਸੋਚਣਾ ਚਾਹੀਦਾ ਵੀ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਣ।
ਹੂੰ
ਅੱਗੋਂ ਜੋ ਮਾਲਕ ਕਰਦਾ ਹੋਣਾ ਤੇ ਉਹੀ ਆ।
ਕੋਈ ਦਿਸਦਾ ਤੁਹਾਨੂੰ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕੋਈ ਐਸਾ ਹੈਗਾ?
ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ
ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ।
ਨਾ, ਇਹ ਕੋਈ ਪਤਾ ਨਹੀਂ, ਮਾਲਕ ਹੀ ਜਾਣਦਾ।
ਪਰ ਇੱਥੇ anandpur sahib ਆਏ ਹੋ, ਖਾਲਸੇ ਦੀ ਜਨਮ ਭੂਮੀ ਹੈ, ਕੀ ਇੱਥੇ ਆ ਕੇ ਮਹਿਸੂਸ ਕਰ ਰਹੇ ਹੋ?
ਅਸੀਂ ਤੇ ਇਹੋ ਮਹਿਸੂਸ ਕਰਦੇ ਹਾਂ ਗੁਰੂ ਮਹਾਰਾਜ ਨੇ ਬਹੁਤ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ ਤੇ ਇਦਾਂ ਹੀ ਮਹਾਰਾਜ ਚੜ੍ਹਦੀ ਕਲਾ ਰੱਖੇ, ਸਰਬੱਤ ਦਾ ਭਲਾ ਹੋਵੇ।
ਹੂੰ ਤੁਸੀਂ ਕੀ ਕਹਿਣਾ ਹੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੇਮ।
ਨੌਜਵਾਨ ਹੋ ਤੁਸੀਂ, ਕੀ ਮਹਿਸੂਸ ਕਰਦੇ ਹੋ? ਸਿਆਸਤ ਤੇ ਕਹਿੰਦੇ ਧਰਮ ਨਾਲ ਨਾਲ ਚੱਲਦਾ ਸਿੱਖ ਧਰਮ ਦੇ ਵਿੱਚ।
ਬਹੁਤ ਵਧੀਆ ਲੱਗਦਾ ਜੀ, ਖਾਲਸਾ ਦੀ ਭੂਮੀ ਆ, ਇੱਥੇ ਆਉਣ ਤੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਆ।
ਹੂੰ
ਬਹੁਤ ਵਧੀਆ ਸਿਆਸੀ ਪਾਰਟੀ ਮੈਂ ਨਹੀਂ ਸੰਬੰਧ ਰੱਖਦਾ।
ਠੀਕ ਚੱਲ ਰਿਹਾ ਮੁਲਕ ਦੇ ਵਿੱਚ ਜੋ ਸਿਆਸਤ ਹੋ ਰਹੀ ਹੈ, ਸਭ ਸਹੀ ਹੋ ਰਿਹਾ ਜਾਂ ਤੁਹਾਨੂੰ ਲੱਗਦਾ ਕਿ ਨਹੀਂ ਨੌਜਵਾਨਾਂ ਨੂੰ ਬਦਲ
ਬਹੁਤ ਵਧੀਆ ਜੀ। ਹਰੇਕ ਪਾਰਟੀ ਹਰੇਕ ਪਾਰਟੀ ਦਾ ਆਪਣਾ ਆਪਣਾ ਸੰਬੰਧ ਆ ਤੇ ਜੋ ਪਾਰਟੀ ਰਹਿੰਦੀ ਉਹ ਨਹੀਂ ਹੁੰਦਾ, ਭਾਵੇਂ ਕਾਂਗਰਸ ਆ ਭਾਵੇਂ ਅਕਾਲੀ ਆ, ਸਭ ਲਾਰੇ।
ਹੂੰ ਝੂਠ ਹੁੰਦਾ ਲਾਰੇ? ਪਰ ਕੀ ਲੱਗਦਾ ਤੁਹਾਨੂੰ ਨੌਜਵਾਨ ਜਿਹੜੇ ਨੇ ਉਹ ਕੀ ਵਿਚਾਰ ਨਹੀਂ ਕਰ ਰਹੇ ਜਾਂ ਫਿਰ ਅਸੀਂ ਮਗਰ ਲੱਗ ਜਾਂਦੇ ਹਾਂ, ਕੀ ਲੱਗਦਾ?
ਚੇਂਜ ਉਹੀ ਹੈ ਜੀ, ਚੇਂਜ ਚੇਂਜ ਨਹੀਂ ਹੁੰਦੀ। ਨੌਜਵਾਨ ਇੱਕ ਪਿੱਛੇ ਜਾਂਦਾ ਤਾਂ ਉਹ ਵੀ ਉਹਨਾਂ ਲਈ ਮੈਂ ਵੀ ਨਾਲ ਹੁੰਦੇ ਚੱਲਣਾ, ਚਲੋ ਚੇਂਜ ਨਹੀਂ ਹੋਣੀ ਚਾਹੀਦੀ।
ਚੇਂਜ ਹੋਣੀ ਚਾਹੀਦੀ ਹੈ, ਆਪਣਾ ਆਪਣਾ ਬ੍ਰੇਨ ਯੂਜ਼ ਕਰਨਾ ਚਾਹੀਦਾ। ਤੁਹਾਨੂੰ ਲੱਗਦਾ ਵੋਟ ਦਾ ਅਧਿਕਾਰ ਜਿਹੜਾ ਆਪਦਾ ਹੁੰਦਾ, ਆਪ ਸੋਚਣਾ ਚਾਹੀਦਾ।
ਯੈਸ, ਹਾਂ, ਹਾਂਜੀ ਹਾਂਜੀ।
ਆਪ ਕਹਾਂ ਸੇ ਹੈ,
ਦੱਸ ਕਿੱਥੋਂ ਦੇ ਤੂੰ?
ਕਿੱਥੋਂ ਤੁਸੀਂ?
ਮੈਂ ਦੋਬਲੀਆਂ ਤੋਂ ਜੀ, ਦੋਬਲੀਆਂ ਤੋਂ ਝਬਾਲ ਲਾਗੋਂ ਜੀ।
ਹੈਂ, ਝਬਾਲ ਦੇ ਨੇੜਿਓਂ।
ਹਾਂਜੀ।
ਸਿੱਖ ਧਰਮ ਦੇ ਵਿੱਚ ਕਹਿੰਦੇ ਸਿਆਸਤ ਤੇ ਰਾਜਨੀਤੀ ਨਾਲ ਨਾਲ ਚੱਲਦੀ ਹੈ। ਤੁਸੀਂ ਇੱਥੇ ਆਏ ਹੋ, ਧਾਰਮਿਕ ਤੌਰ ਤੇ ਆਸਥਾ ਵੀ ਜੁੜੀ ਹੈ, ਪਰ ਦੇਸ਼ 'ਚ ਵੋਟਾਂ ਦਾ ਵੀ ਮਾਹੌਲ ਜੁੜ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਬਾਕੀ ਵੇਖੋ ਜੀ, ਇੱਥੇ ਮੇਲਾ ਵੇਖਣ ਆਏ ਆ, ਇਹਦੇ ਵਿੱਚ ਇਲੈਕਸ਼ਨ ਦੀ ਕੋਈ ਗੱਲਬਾਤ ਕਰਨੀ ਨਹੀਂ ਚਾਹੀਦੀ, ਹੋਣੀ ਨਹੀਂ ਚਾਹੀਦੀ।
ਹੂੰ ਨਹੀਂ ਹੋਣੀ ਚਾਹੀਦੀ। ਹੂੰ
ਠੀਕ ਹੈ ਜੀ। ਇਹ ਤੇ ਝੂਠੇ ਲਾਰੇ ਆ ਜੀ ਜਿੰਨੇ ਵੀ ਲਾਉਂਦੇ ਆ।
ਹੂੰ ਸਾਰੇ
ਜਦੋਂ ਵੋਟ, ਹਾਂ ਸਾਰੇ ਹੀ, ਜਦੋਂ ਵੋਟਾਂ ਪੈ ਜਾਂਦੀਆਂ ਉਦੋਂ ਸਤਿ ਸ੍ਰੀ ਅਕਾਲ। ਕਿਸੇ ਦੇ ਘਰੇ ਵੀ ਜਾਓ ਕੋਈ ਨਹੀਂ ਪੁੱਛਦਾ, ਆਪੋ ਆਪਣਾ ਮਤਲਬ ਕੱਢ ਕੇ ਵਿਹਲੇ।
ਸਾਰੇ ਮਤਲਬ ਹੀ ਹੈ, ਕਿਸੇ ਦਾ ਕੋਈ ਫਾਇਦਾ ਨਹੀਂ ਕਰਦਾ, ਚਿੱਟੇ ਨੀਲੇ ਕੋਈ ਆ ਜੇ,
ਮਤਲਬ ਹੀ ਆ ਸਾਰੇ, ਭਾਵੇਂ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਹਾਂ, ਜੋ ਮਰਜ਼ੀ ਆ ਜਾਏ ਜੀ, ਕਾਂਗਰਸ ਅਕਾਲੀ ਜੋ ਵੀ ਆ, ਸਭ ਆਪੋ ਆਪਣਾ ਚਲਾਉਂਦੇ,
ਕਿਸੇ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਲੋਕਾਂ ਨੇ ਲੜ ਲੜ ਮਰਨਾ ਆਪੇ ਹੀ।
ਹੂੰ
ਲੜ ਲੜ ਹੀ ਮਰਨਾ।
ਇੱਕ ਜੀ ਜਿਹੜੀ ਪੁਲਿਸ ਆ ਇੱਥੇ ਸੰਗਤ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਡਈ ਆ, ਇਹਨਾਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਘੱਟ ਦੇਣੀ ਚਾਹੀਦੀ ਆ।
ਹੂੰ ਹੂੰ ਕੀ ਕਹਿ ਕਹਿ ਕੀ ਰਹੇ ਹੈ?
ਜਿੱਦਾਂ ਕਿ ਹਾਂਜੀ, ਪੁਲਿਸ ਵਾਲੇ ਜਰਾ ਵੀ ਰਿਸਪੈਕਟ ਨਹੀਂ ਕਰ ਰਹੇ ਸੰਗਤ ਦੀ,
ਹੂੰ
ਮਾੜਾ ਚੰਗਾ
ਕਿਉਂਕਿ ਹਰ ਇੱਕ ਨੂੰ ਮਾੜਾ ਬੋਲਦੇ ਆ, ਆਪਣੀਆਂ ਡਿਊਟੀਆਂ ਨਹੀਂ ਦੇਣ ਦੇ, ਆਪਣੇ ਮੋਬਾਈਲਾਂ 'ਤੇ ਲੱਗੇ ਆਰਾਮ ਦੇ ਨਾਲ। ਇਹਨਾਂ ਨੂੰ ਐਸ ਐਸ ਪੀ ਸਾਹਿਬ ਨੂੰ ਚਾਹੀਦਾ ਵਾ ਕਿ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖੇ ਕਿ ਡਿਊਟੀ ਚੰਗੀ ਤਰ੍ਹਾਂ ਦੇਣ ਸੰਗਤ ਨੂੰ।
ਹੂੰ
ਕੁਛ ਵੀ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਇੱਥੇ।
ਠੀਕ ਹੈ।
ਹਾਂਜੀ
ਸੋ ਸੰਗਤ ਦੇ ਆਪੋ ਆਪਣੇ ਵਿਚਾਰ ਹੁੰਦੇ ਆ। ਹਾਲਾਂਕਿ ਜਿਵੇਂ ਅਸੀਂ ਸ਼ੁਰੂਆਤ ਕੀਤੀ ਸੀ ਕਿ ਹੋਲੇ ਮਹੱਲੇ ਦਾ ਪਵਿੱਤਰ ਦਿਹਾੜਾ ਹੈ, ਸਿਆਸਤ ਤੇ ਵੋਟਾਂ ਦੀ ਗੱਲ ਨਹੀਂ ਹੋਣੀ ਚਾਹੀਦੀ, ਪਰ ਸਿੱਖ ਧਰਮ ਦੇ ਵਿੱਚ ਮੀਰੀ ਤੇ ਪੀਰੀ ਦੇ ਸਿਧਾਂਤ ਹੈ। ਸਿੱਖ ਨੂੰ ਇਸ ਪੱਖੋਂ ਵੀ ਸੋਚਣਾ ਲਾਜ਼ਮੀ ਹੈ। ਇੱਥੇ ਹੀ ਗੁਰੂ ਸਾਹਿਬ ਨੇ ਰਾਜ ਕਰਨ ਦੀ ਸਾਨੂੰ ਇੱਕ ਤਰੀਕਾ ਜਿਹੜਾ ਹੁੰਦਾ ਉਹ ਦੱਸਿਆ ਸੀਗਾ ਕਿ ਸਿੱਖ ਦਾ ਰਾਜ ਭਾਗ ਕੈਸਾ ਹੋਣਾ ਚਾਹੀਦਾ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, Daily Post, ਸ਼੍ਰੀ anandpur sahib. Anandpur sahib 'ਚ holamohalla ਮਨਾਇਆ ਜਾ ਰਿਹਾ। ਲੱਖਾਂ ਦੀ ਗਿਣਤੀ 'ਚ ਦੁਨੀਆ ਤੋਂ ਸ਼ਰਧਾਲੂ ਇੱਥੇ ਆਉਂਦੇ ਨੇ, ਪਰ ਸਿੱਖ ਸੰਗਤਾਂ ਦੇ ਵਿੱਚ ਪੰਜਾਬ ਪੁਲਿਸ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਸੰਗਤਾਂ ਕਹਿ ਰਹੀਆਂ ਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਨਾਲ ਸਹੀ ਵਰਤਾਰਾ ਨਹੀਂ ਕੀਤਾ ਜਾ ਰਿਹਾ। ਨੌਜਵਾਨ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਇਹ ਕਹਿਣਾ ਚਾਹੁੰਦੇ ਕਿ ਇੱਥੇ ਇੱਕ ਮੈਡਮ ਦੀ ਡਿਊਟੀ ਲੱਗੀ ਸੀਗੀ ਉਹ ਰਸਤੇ ਦੇ ਵਿੱਚ, ਉਹਨਾਂ ਨੂੰ ਅਸੀਂ ਦੇਖ ਰਹੇ ਕਿ ਇਹ ਨਹੀਂ ਕਿ ਇੱਦਾਂ ਨਹੀਂ ਬੋਲਦੀ ਕਿ ਠੀਕ ਹੈ ਤੁਸੀਂ ਸਾਈਡ 'ਤੇ ਹੋ ਜਾਓ ਜਾਂ ਤੁਸੀਂ ਇੱਧਰ ਨੂੰ ਨਹੀਂ ਜਾਣਾ, ਸਿੱਧਾ ਗਾਲਾਂ ਕੱਢਣ ਦਾ ਜੀ ਗੰਦੀਆਂ ਕਿ ਤੂੰ ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਇੱਧਰ ਨੂੰ ਜਾ, ਧੱਕੇ ਮਾਰ ਮਾਰ।
ਹੂੰ ਹੂੰ ਪਰ ਕੋਈ ਇੱਕ, ਚਲੋ ਕੋਈ ਇੱਕ ਇੰਨੀ ਪੁਲਿਸ ਦੇ ਵਿੱਚ ਕੋਈ ਇੱਕ ਤਾਂ ਇਸ ਤਰ੍ਹਾਂ ਹੋ ਸਕਦਾ ਨਾ, ਸਾਰੀ ਪੁਲਿਸ।
ਅਸੀਂ ਜੇ ਦੂਰੋਂ ਲੋਕਾਂ ਨੂੰ ਵੇਖਣ ਦੇ ਜੀ। ਨਹੀਂ, ਇੱਕ ਨਹੀਂ ਜੀ, ਇੱਕ ਨਹੀਂ, ਗਲਤ ਗੱਲ ਹੈ। ਇੱਥੇ ਮੇਰੇ ਨਾਲ ਦੋ ਜਣੇ ਆ, ਇਹਨਾਂ ਨੂੰ ਪੁੱਛ ਲਓ ਇਹਨਾਂ ਦੇ ਨਾਲ ਕੀ ਵਰਤਾਵ ਹੋਇਆ। ਮੈਂ ਗੱਲ ਕਰਕੇ ਆਇਆ ਸੀ ਹੁਣੇ ਅਜੇ, ਕਿਉਂਕਿ ਅਸੀਂ ਕਹਿ ਰਹੇ ਸੀ ਕਿ ਮੈਡਮ ਦੇਖੋ ਤੁਸੀਂ ਚੰਗੀ ਤਰ੍ਹਾਂ ਬੋਲੋ, ਜੇ ਤੁਸੀਂ ਇੱਕ ਔਰਤ ਹੋ ਕੇ ਇੰਨਾ ਬੁਰਾ ਸਲੂਕ ਕਰਨ ਦੇ ਸੰਗਤ ਦੇ ਨਾਲ, ਤੇ ਇਹ ਜਿਹੜੇ ਤੁਹਾਡੇ ਨਾਲ ਪੁਲਿਸ ਵਾਲੇ ਆ ਦੂਸਰੇ ਇਹ ਕੀ ਕਰਦੇ ਹੋਣਗੇ, ਇਹ ਕਿੰਨਾ ਮਾੜਾ ਬੋਲਦੇ ਹੋਣਗੇ।
ਹੂੰ ਹੂੰ ਪਰ ਉਹ ਕਹਿੰਦੇ ਕੀ ਹੈ ਕਿ ਹੋ ਸਕਦਾ ਇੰਨੀ ਸੰਗਤ ਹੈ, ਇੰਨੀ ਇੰਨੀ ਸੰਗਤ ਦੇ ਵਿੱਚ ਕੰਟਰੋਲ ਕਰਨਾ ਔਖਾ ਹੁੰਦਾ ਪਿਆ ਹੋਵੇ।
ਕਹਿਣਾ ਜੀ ਤੁਹਾਨੂੰ ਪਤਾ ਹੀ ਆ ਕਿ ਜਿੱਦਾਂ ਕਿ ਤਿੰਨ ਜਣੇ ਚਲੋ ਮੋਟਰਸਾਈਕਲ ਤੇ ਚੜ੍ਹ ਰਹੇ ਆ, ਇਹਨਾਂ ਨੂੰ ਦੋ ਸੌ ਰੁਪਈਆ ਦੇ ਦਿਓ, ਫਿਰ ਕੋਈ ਨਹੀਂ, ਭਾਵੇਂ ਦਸ ਜਣੇ ਬਿਠਾ ਲਓ।
ਹੂੰ
ਜੇ ਇੱਕ ਜਣਾ ਜਾ ਰਿਹਾ ਵਾ ਤੇ ਫਿਰ ਤੇ ਠੀਕ, ਜੇ ਤਿੰਨ ਭਾਵੇਂ ਦਸ ਬਿਠਾ ਲਓ, ਇਹਨਾਂ ਦੋ ਸੌ ਰੁਪਈਆ ਦੇ ਦਿਓ, ਠੀਕ ਹੈ, ਕੋਈ ਚਲਾਨ ਨਹੀਂ, ਕੋਈ ਗੱਲਬਾਤ ਨਹੀਂ ਜੀ,
ਹੂੰ ਹੂੰ
ਚਲਾਨ ਦੀ ਵੀ ਜ਼ਰੂਰਤ ਨਹੀਂ ਹੈਗੀ ਨਾ, ਫਿਰ ਤਾਂ ਚਲਾਨ ਦੀ ਜ਼ਰੂਰਤ ਨਹੀਂ।
ਫਿਰ ਤੇ ਚਲਾਨ ਦੀ ਜ਼ਰੂਰਤ ਨਹੀਂ।
ਰੁਪਈਆ ਪੰਜ ਸੌ ਜੇਬ 'ਚ ਪਾ ਗਿਆ, ਫਿਰ ਤਾਂ ਗੱਲ ਹੀ ਕੋਈ ਨਹੀਂ,
ਹਾਂਜੀ ਹਾਂਜੀ, ਬਸ ਸੌ ਰੁਪਈਆ ਟੁੱਟਾ ਜੇਬ 'ਚ ਚਾਹੀਦਾ, ਇੱਦਾਂ ਕਰਕੇ ਫੜਾ ਦਿਓ, ਇਹਨਾਂ ਨੇ ਆਖਣਾ ਠੀਕ ਆ ਜਾ ਹੁਣ।
ਫਿਰ ਕੋਈ ਚੱਕਰ ਨਹੀਂ।
ਕਿੱਥੋਂ ਆਏ ਹੋ ਤੁਸੀਂ?
ਤੇ ਦੂਸਰਿਆਂ ਦਾ ਹਾਂਜੀ, ਅੰਮ੍ਰਿਤਸਰ ਤੋਂ ਆਏ ਜੀ।
ਅੰਮ੍ਰਿਤਸਰ ਸਾਹਿਬ ਤੋਂ ਆਏ ਹੋ।
ਹਾਂਜੀ,
ਸੋ ਇਹ ਇੱਕ ਭਾਵਨਾ ਹੈਗੀ ਹੈ ਸੰਗਤ ਦੀ, ਗਿਲਾ ਹੈ ਕਿ ਜਿੱਥੇ ਪ੍ਰਬੰਧ ਕੀਤੇ ਜਾਂਦੇ ਹੈ ਉੱਥੇ ਹੀ ਪੁਲਿਸ ਦੀ ਇਹ ਡਿਊਟੀ ਹੋਣੀ ਚਾਹੀਦੀ ਹੈ ਕਿ ਐਸੇ ਧਾਰਮਿਕ ਸਮਾਗਮਾਂ ਦੇ ਉੱਤੇ ਜਿੱਥੇ ਭਾਵਨਾਵਾਂ ਜੁੜੀਆਂ ਹੁੰਦੀਆਂ ਉੱਥੇ ਲੋਕਾਂ ਦੇ ਨਾਲ ਵਧੀਆ ਵਰਤਾਰਾ ਕੀਤਾ ਜਾਵੇ, ਪਿਆਰ ਦੇ ਨਾਲ ਉਹਨਾਂ ਦੇ ਨਾਲ ਡੀਲ ਕੀਤਾ ਜਾਵੇ। ਔਰ ਇੱਥੇ ਮੁਹੱਬਤ ਔਰ ਇੱਥੇ ਪਿਆਰ ਦੀ ਗੱਲ ਹੁੰਦੀ ਹੈ anandpur sahib ਦੇ holamohalla ਤੇ, ਤੇ ਸਾਨੂੰ ਕੰਟਰੋਲ ਕਰਨ ਵਾਲੀ ਜਿਹੜੀ ਪੁਲਿਸ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਲੀ, ਉਹਦੇ ਤੇ ਗਿਲਾ ਜਿਹੜਾ ਲੋਕਾਂ ਦਾ ਹੈ ਕਿ ਉਹ ਠੀਕ ਤਰੀਕੇ ਦੇ ਨਾਲ ਗੱਲਬਾਤ ਨਹੀਂ ਕਰ ਰਹੀ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਸ਼੍ਰੀ anandpur sahib.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।